ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦਾ ਸ਼ਿਕੰਜਾ, ਦੂਸਰੇ ਪਾਸੇ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਬਿਲਕੁਲ ਇਨਵੋਲਵ ਨਹੀਂ ਕੀਤਾ ਜਾ ਰਿਹਾ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ। ਅਮਨ ਅਰੋੜਾ, ਵਿਧਾਇਕ ਅਤੇ ਮੰਤਰੀ ਇਸ ਮਾਮਲੇ ਵਿੱਚ ਇਨਵੋਲਵ ਹੋ ਰਹੇ ਨੇ। ਉਧਰ ਸੰਸਥਾਪਨਾ ਦਿਨ ਸੀ ਆਮ ਆਦਮੀ ਪਾਰਟੀ ਦਾ, ਮੁੱਖ ਮੰਤਰੀ ਨੇ ਉੱਥੇ ਸ਼ਮੂਲੀਅਤ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਦੋ ਤਿੰਨ ਵਾਰੀ ਪਹਿਲਾਂ ਮੇਰੀ ਆਲਰੇਡੀ ਇਨਸਲਟ ਹੋ ਚੁੱਕੀ ਹੈ। ਜਦੋਂ ਅਰਵਿੰਦ kejriwal ਤਿਹਾੜ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆਏ ਸੀ ਅੰਤਰਿਮ ਜ਼ਮਾਨਤ ਲੈ ਕੇ, ਉਦੋਂ ਫੁੱਲਾਂ ਦਾ ਗੁਲਦਸਤਾ ਵੀ ਨਹੀਂ ਲਿਆ ਗਿਆ। ਉਸ ਤੋਂ ਬਾਅਦ ਜਦੋਂ welcome back kejriwal programme ਰੱਖਿਆ ਗਿਆ ਸੀ ਤੇ ਸੂਬੇ ਦੇ ਮੁੱਖ ਮੰਤਰੀ ਦਾ ਨਾਮ ਇੱਕ ਵਾਰ ਵੀ ਪ੍ਰਚਾਰਿਆ ਨਹੀਂ ਗਿਆ ਸੀ। ਇਸ ਦੇ ਦੋਸ਼ ਲਗਾਏ ਸੀ ਵਿਰਸਾ ਸਿੰਘ ਵਲਟੋਹਾ, ਬਿਕਰਮਜੀਤ ਸਿੰਘ ਮਜੀਠੀਆ ਅਤੇ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ। ਹੁਣ ਜੇਕਰ ਗੱਲ ਕਰੀਏ, ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਬਿਲਕੁਲ ਸਲਾਹ ਨਹੀਂ ਲਈ ਗਈ ਸੂਬੇ ਦੇ ਮੁੱਖ ਮੰਤਰੀ ਦੀ। ਅਮਨ ਅਰੋੜਾ, ਮੰਤਰੀ ਅਤੇ ਵਿਧਾਇਕ, ਸ਼ੁਕਰਾਨਾ ਯਾਤਰਾ ਕੱਢੀ ਗਈ। ਅਮਨ ਅਰੋੜਾ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਟਕਸਾਲੀ ਵਰਕਰ ਅਤੇ ਭਮੱਕੜ। ਪ੍ਰੋਗਰਾਮ ਹੋਇਆ ਉੱਥੇ ਦਿੱਲੀ ਦੇ ਵਿੱਚ, ਸੰਸਥਾਪਨਾ ਦਿਵਸ ਮਨਾਇਆ ਗਿਆ ਆਮ ਆਦਮੀ ਪਾਰਟੀ ਦਾ, ਉਧਰ ਨਹੀਂ ਗਿਆ। ਲੇਕਿਨ ਟਾਈਮ ਲੱਗਿਆ ਹੈ, ਝਾਰਖੰਡ ਦੇ ਵਿੱਚ ਸਹੁੰ ਚੁੱਕ ਸਮਾਗਮ ਸੀ, ਉਹ ਵੀ ਕਾਂਗਰਸ ਪਾਰਟੀ ਵਾਲਿਆਂ ਦਾ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੀ ਤੁਕ ਬਣਦੀ ਹੈ ਉੱਥੇ ਜਾਣਾ। ਕੀ ਹੋ ਰਿਹਾ ਹੈ ਕਿ ਯਾਨੀ ਕਿ ਹਰ ਰੋਜ਼ ਕੋਈ ਨਾ ਕੋਈ ਨਵਾਂ ਜਿਹੜਾ ਸ਼ਿਕੰਜਾ ਕੱਸਿਆ ਜਾਂਦਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਤੇ। ਹੁਣ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਦੋ ਤਿੰਨ ਨਾਮ ਚਰਚਾ ਦੇ ਵਿੱਚ ਆ ਚੁੱਕੇ ਨੇ, ਯਾਨੀ ਕਿ ਉਹ ਚਿਹਰੇ ਚਰਚਿਤ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਦਾ ਅਹੁਦਾ ਮਿਲਣਾ ਹੈ। ਸਭ ਤੋਂ ਵੱਡਾ ਚਿਹਰਾ ਹੈ ਹਰਪਾਲ ਸਿੰਘ ਚੀਮਾ, ਦੂਸਰਾ ਚਿਹਰਾ ਹੈ ਕੁਲਤਾਰ ਸਿੰਘ ਸੰਧਵਾਂ ਤੇ ਤੀਸਰਾ ਚਿਹਰਾ ਹੈ ਬੀਬੀ ਬਲਜਿੰਦਰ ਕੌਰ ਪ੍ਰੋਫੈਸਰ। ਯਾਨੀ ਕਿ ਇਹ ਤਿੰਨ ਚਿਹਰੇ, ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਅਮਨ ਅਰੋੜਾ ਪੰਜਾਬ ਦੇ ਮੁੱਖ ਮੰਤਰੀ ਹੋ ਸਕਦੇ ਨੇ, ਲੇਕਿਨ ਅਜਿਹਾ ਨਹੀਂ। ਇਧਰ ਕੁਲਤਾਰ ਸਿੰਘ ਸੰਧਵਾਂ, ਹਰਪਾਲ ਚੀਮਾ ਅਤੇ ਬੀਬੀ ਪ੍ਰੋਫੈਸਰ ਬਲਜਿੰਦਰ ਕੌਰ, ਯਾਨੀ ਕਿ ਇਹਨਾਂ ਤਿੰਨਾਂ ਦੇ ਨਾਮ ਵਾਰ-ਵਾਰ ਲਏ ਜਾ ਰਹੇ ਨੇ ਅਰਵਿੰਦ kejriwal ਵੱਲੋਂ। ਇਹਨਾਂ ਤਿੰਨਾਂ ਨਾਵਾਂ ਦੇ ਵਿੱਚੋਂ ਇੱਕ ਦਾ ਮੁੱਖ ਮੰਤਰੀ ਬਣਨਾ ਤੈਅ ਹੋ ਚੁੱਕਿਆ ਹੈ। ਕਸੂਤੇ ਫਸ ਗਏ ਨੇ ਸੂਬੇ ਦੇ ਮੁੱਖ ਮੰਤਰੀ। ਇੱਕ ਪਾਸੇ ਝਾਰਖੰਡ ਦੇ ਵਿੱਚ ਜਦੋਂ ਸਹੁੰ ਚੁੱਕ ਸਮਾਗਮ ਹੋਇਆ, ਇੱਧਰ ਅਰਵਿੰਦ kejriwal ਦੇ ਕੋਲ ਨਹੀਂ ਗਏ, ਸ਼ੁਕਰਾਨਾ ਯਾਤਰਾ ਜਿਹੜੀ ਕੱਢੀ ਗਈ ਉੱਥੇ ਸ਼ਮੂਲੀਅਤ ਨਹੀਂ ਕੀਤੀ। ਲੇਕਿਨ ਹੁਣ ਦੱਸਿਆ ਜਾ ਰਿਹਾ ਹੈ ਕਿ ਵੱਡੇ ਕੈਬਨਿਟ ਦੇ ਵਿੱਚ ਵੀ ਫੇਰ ਬਦਲ ਹੋਣੇ ਨੇ, ਕਿਉਂਕਿ ਜਿਹੜੇ ਮੰਤਰੀ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਨੇ ਬਣਾਏ ਸੀ ਵੱਖ-ਵੱਖ ਅਹੁਦਿਆਂ ਤੇ, ਉਹਨਾਂ ਦੀ ਵੀ ਛੁੱਟੀ ਹੋਵੇਗੀ। ਦੂਸਰੇ ਪਾਸੇ ਨਵਾਂ ਮੁੱਖ ਮੰਤਰੀ ਵੀ ਪੰਜਾਬ ਦਾ ਬਣੇਗਾ, ਜਿਨ੍ਹਾਂ ਦੇ ਮੈਂ ਨਾਂ ਦੱਸੇ ਨੇ ਹਰਪਾਲ ਸਿੰਘ ਚੀਮਾ, ਕੁਲਤਾਰ ਸਿੰਘ ਸੰਧਵਾਂ ਐਂਡ ਪ੍ਰੋਫੈਸਰ ਬਲਜਿੰਦਰ ਕੌਰ। ਯਾਨੀ ਕਿ ਇਹਨਾਂ ਤਿੰਨਾਂ ਦੇ ਨਾਮ ਹਿੱਟ ਲਿਸਟ ਵਿੱਚ ਬੋਲ ਰਹੇ ਨੇ, ਕਿਸੇ ਵੀ ਸਮੇਂ ਵੱਡਾ ਡੰਕਾ ਵੱਜ ਸਕਦਾ ਹੈ।
ਦੇਖੋ ਜੀ, ਹੁਣ ਨੌਕਰੀਆਂ ਦਿੱਤੀਆਂ ਗਈਆਂ ਨੇ। ਇੱਕ ਪਾਸੇ ਕਹਿੰਦੀ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਕਾਂਗਰਸ ਵੇਲੇ ਕਿ ਹਰਿਆਣਾ ਅਤੇ ਬਾਹਰ ਦੇ ਸੂਬਿਆਂ ਨੂੰ ਪੰਜਾਬ ਦੇ ਵਿੱਚ ਨੌਕਰੀ ਬਿਲਕੁਲ ਨਹੀਂ ਦੇਣੀ ਚਾਹੀਦੀ। ਇੱਧਰ ਆ ਬਿਜਲੀ ਮਹਿਕਮੇ ਦੇ ਵਿੱਚ ਪੰਜਾਬ ਤੋਂ ਬਾਹਰ ਦੇ ਲੜਕੇ ਲੜਕੀਆਂ ਵੀ ਭਰਤੀ ਹੋਏ, ਲੇਕਿਨ ਆਪਦੀ ਵਾਰੀ ਮੂੰਹ ਦੇ ਵਿੱਚ ਕੀ ਲੈ ਕੇ ਬੈਠ ਗਏ ਨੇ? ਕਿਉਂ ਸਾਇਲੈਂਟ ਨੇ? ਕਿਉਂ ਨੇ ਆਪਣੇ ਖੁਲਾਸੇ ਕਿਉਂ ਨਹੀਂ ਕਰਦੇ? ਵਾਰ-ਵਾਰ ਵਿਰੋਧ ਕੀਤੇ ਗਏ, ਬਦਲਾਵ ਦੇ ਨਾਮ ਤੇ ਲੋਕਾਂ ਨੇ ਵੋਟਾਂ ਪਾਈਆਂ, ਲੇਕਿਨ ਸੂਬੇ ਦੇ ਮੁੱਖ ਮੰਤਰੀ ਨੇ 2.5 ਸਾਲ ਚੰਮ ਦੀਆਂ ਝੱਲਾਈਆਂ, ਸਾਰੇ ਮੰਤਰੀਆਂ ਦੀਆਂ, ਸਾਰੇ ਵਿਧਾਇਕਾਂ ਦੀਆਂ ਪਾਵਰਾਂ ਜਿਹੜੀਆਂ ਖਿੱਚ ਕੇ ਆਪਣੀ ਜੇਬ ਦੇ ਵਿੱਚ ਪਾ ਲਈਆਂ। ਨਸ਼ਾ ਵੀ ਵਿਕਿਆ, ਭ੍ਰਿਸ਼ਟਾਚਾਰ ਵੀ ਹੋਇਆ ਅਤੇ ਪੰਜਾਬ ਦੇ ਖਜ਼ਾਨੇ ਨੂੰ ਢਾਹ ਵੀ ਲੱਗੀ। ਇਸ ਲਈ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੇ 1000 ਕਰੋੜ ਰੁਪਏ ਦੀ ਪ੍ਰਾਪਰਟੀ ਵੇਚ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਅਰਵਿੰਦ kejriwal ਉੱਤੇ ਫਿਰ ਦੁਬਾਰਾ ਸ਼ਿਕੰਜਾ ਕੱਸ ਦਿੱਤਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਉੱਤੇ। ਨਾ ਤੇ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਪਾਰਟਿਸਿਪੇਟ ਕਰਨਗੇ ਸੂਬੇ ਦੇ ਮੁੱਖ ਮੰਤਰੀ Bhagwant mann, ਨਾ ਸ਼ੁਕਰਾਨਾ ਯਾਤਰਾ ਦੇ ਵਿੱਚ ਗਏ, ਨਾ ਜਿਹੜਾ ਸੰਸਥਾਪਨਾ ਦਿਵਸ ਸੀ ਆਮ ਆਦਮੀ ਪਾਰਟੀ ਦਾ, ਨਾ ਉੱਥੇ ਗਏ। ਲੇਕਿਨ ਟਾਈਮ ਲੱਗ ਗਿਆ ਝਾਰਖੰਡ ਦੇ ਮੁੱਖ ਮੰਤਰੀ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ। ਇਹ ਸਾਰਾ ਮਾਮਲਾ ਜਿਹੜਾ ਹੈ ਉਲਝਦਾ ਨਜ਼ਰ ਆ ਰਿਹਾ ਹੈ। Bhagwant mann ਦੇ ਵੱਸੋਂ ਗੱਲ ਬਿਲਕੁਲ ਬਾਹਰ ਹੋ ਚੁੱਕੀ ਹੈ। ਹੁਣ ਇੱਧਰ ਉੱਧਰ ਦੀਆਂ ਮਾਰਦੇ ਨੇ। ਪੰਜਾਬ ਦੇ ਲੋਕਾਂ ਨੂੰ ਲੱਕੜ ਦੇ ਮੁੰਡੇ ਤੋਂ ਇਲਾਵਾ ਹੋਰ ਕੁਝ ਨਹੀਂ ਦੇ ਸਕਦੇ। ਜੋ ਵੀ ਹੁਣ ਫੈਸਲੇ ਲੈਣਗੇ, ਉਹ ਅਮਨ ਅਰੋੜਾ ਹੀ ਲੈਣਗੇ। ਅਮਨ ਅਰੋੜਾ ਹੀ 2027 ਦੀ ਜਿਹੜੀ ਰਣਨੀਤੀ ਤਿਆਰ ਕਰਨਗੇ ਕਿ ਕਿਹਨੂੰ ਵਿਧਾਇਕੀ ਦੀ ਟਿਕਟ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ, ਕੌਣ ਮੰਤਰੀ ਹੋਵੇਗਾ ਤੇ ਕੌਣ ਮੁੱਖ ਮੰਤਰੀ ਹੋਵੇਗਾ। ਯਾਨੀ ਕਿ ਦੋ ਤਿੰਨ ਨਾਮ, ਕੁਲਤਾਰ ਸਿੰਘ ਸੰਧਵਾਂ, ਹਰਪਾਲ ਸਿੰਘ ਚੀਮਾ ਅਤੇ ਬੀਬੀ ਪ੍ਰੋਫੈਸਰ ਬਲਜਿੰਦਰ ਕੌਰ, ਯਾਨੀ ਕਿ ਇਹਨਾਂ ਤਿੰਨਾਂ ਦੇ ਨਾਮ ਪਹਿਲ ਦੇ ਆਧਾਰ ਤੇ ਆ ਰਹੇ ਨੇ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਮੁੱਖ ਮੰਤਰੀ ਪੰਜਾਬ ਦਾ ਆਉਣ ਵਾਲੇ ਦਿਨਾਂ ਵਿੱਚ ਬਣ ਸਕਦਾ ਹੈ। ਧੰਨਵਾਦ।